ਸਟਾਰਟਿੰਗ 'ਚ ਸਸਪੈਂਸ ਬਣਾਉਣਾ ਹੁੰਦਾ ਹੈ। ਹੁਣ ਪਤਾ ਲੱਗੇ ਵੀ ਇਹ ਹੱਥ 'ਚ ਚਾਕੂ ਚੱਕੀ ਫਿਰਦਾ ਨਾਲ, ਔਰ ਉਹ ਦਿਖਾਈ ਜਾਂਦੇ ਵਿੱਚ ਨੂੰ ਸਟਾਰਟਿੰਗ 'ਚ ਵੀ ਹਾਂ ਇਹਨੇ ਚਾਕੂ ਕਿਉਂ ਚੱਕਿਆ ਵਾ। ਉਥੋਂ ਐਂ ਪਤਾ ਲੱਗਿਆ ਰਿਪੋਰਟਰ ਦੇ ਗੱਡ ਗਿਆ ਅੱਡ 'ਚ। ਅਸੀਂ ਪਹਿਲਾਂ ਪ੍ਰਮੋਸ਼ਨਾਂ ਕਰ ਕਰਕੇ ਸੋਚਿਆ ਤਾਂ ਅਸੀਂ ਮੋਟਰਸਾਈਕਲਾਂ 'ਤੇ ਵੀ ਜਾ ਜਾ ਪ੍ਰਮੋਸ਼ਨਾਂ ਕਰੀਆਂ, ਪਰ ਅਸੀਂ ਉਸ ਟਾਈਮ ਸੋਚਿਆ ਤਾਂ ਵੀ ਪੈਸੇ ਇਕੱਠੇ ਕਰਕੇ ਗੱਡੀ ਉਹ ਲੈਣੀ। ਪਹਿਲਾਂ ਅਸੀਂ ਕੋਈ ਖਰਚਾ ਕਿਤੇ ਨਹੀਂ ਕਰਿਆ ਸੀ, ਸਿੱਧੀ ਗੱਡੀ ਲਈ।
ਵੀ ਅਸੀਂ ਮੋਟਰਸਾਈਕਲ ਵੀ ਦੂਰੇ ਖੜਾ ਦਿੰਦੇ ਤੇ ਵੀ ਗਾਹਾਂ ਜਾ ਕੇ ਅਗਲੇ ਨੂੰ ਐ ਨਾ ਲੱਗੇ ਵੀ ਅਸੀਂ ਮੋਟਰਸਾਈਕਲ ਤੇ ਆਏ। ਹੋਰ ਅਗਲਾ ਕਹਿੰਦਾ ਪੈਸੇ ਇੰਨੇ ਲੈਂਦੇ ਆਏ ਮੋਟਰਸਾਈਕਲ ਦੇ।
ਅਗਲਾ ਸਾਨੂੰ ਸਟਾਰ ਸਮਝਦਾ ਹੁੰਦਾ ਤਾਂ, ਪਰ ਸਾਡੀ ਅੱਖਾਂ ਉੱਖਾਂ ਪਰ ਮਿੱਟੀ ਮੁੱਟੀ ਪਈ ਵੀ।
ਕਿੰਨੇ ਪੈਸੇ ਲੈਂਦੇ ਹੋ ਇੱਕ ਪ੍ਰਮੋਸ਼ਨ ਦੇ?
ਪਤਾ ਕੀ ਹੈ ਜੀ, ਸਾਡੇ ਪ੍ਰਮੋਸ਼ਨ ਦਾ ਜਿਹੜਾ ਰੇਟ ਆ ਹੁਣ ਅੱਗੇ ਗਾਹਾਂ ਗਾਹਾਂ ਵਧਣਾ ਹੀ ਹੈ ਜੀ। ਤਾਂ ਹੁਣ
ਫਲਕਚੁਏਟ ਕਰ ਰਹੇ।
ਦੱਸਤਾ ਨਾ ਵੀ ਫਿਕਸ ਜਿਹਾ ਹੋ ਜਾਂਦਾ। ਫਿਰ ਲੋਕ ਸਾਨੂੰ ਐ ਕਹੀ ਜਾਂਦੇ ਵੀ ਯਾਰ ਉੱਥੇ ਤਾਂ ਇੰਨਾ ਬੋਲਿਆ ਤਾਂ ਪੂਰਾ ਮਸਾਲਾ ਇਕੱਠਾ ਕਰ ਰਿਹਾ। ਮੈਂ ਉਹੀ ਦੇਖ ਰਿਹਾ, ਮੁੜ ਘੜ ਕੇ ਗੱਲ ਵਿਆਹ ਵਾਲੀ ਆ ਜਾਂਦੀ ਹੈ ਵਿੱਚ। ਤੇ ਇਸ ਕੰਮ ਨੂੰ ਹੈ ਜੀ ਹੁਣ ਹਾਂ ਵਾ ਪੁੱਠਾ ਜਿਹਾ ਸੋਚ ਲੈਂਦੇ ਹਾਂ, ਅਸੀਂ ਪੁੱਠਾ ਜਿਹਾ ਬਣਾ ਲੈਂਦੇ।
Pro Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਦਿਨੋ ਦਿਨ ਸੋਸ਼ਲ ਮੀਡੀਆ ਕਾਫੀ ਪ੍ਰਫੁੱਲਿਤ ਹੋ ਰਿਹਾ ਹੈ ਤੇ ਸੋਸ਼ਲ ਮੀਡੀਆ ਨੇ ਕਈ ਸਟਾਰ ਵੀ ਬਣਾਏ ਨੇ, ਪਰ ਅੱਜ ਕੱਲ੍ਹ ਇਹ ਚਰਚਾ ਹੋ ਰਹੀ ਹੈ Gobinda Sardar ਦੀ। ਸਾਡੇ ਨਾਲ Gobinda Sardar ਤੇ ਉਹਨਾਂ ਦੀ ਟੀਮ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ pro punjab tv ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕਿਵੇਂ ਹੋ ਜੀ?
ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਅੱਛਾ, Gobinda Sardar ਤੋਂ ਸਾਰੀ ਦੁਨੀਆ ਤੁਹਾਨੂੰ ਜਾਣਦੀ ਹੈ, ਤੁਹਾਡੀ ਟੀਮ ਨੂੰ ਜਾਣਦੀ ਹੈ। ਪਹਿਲਾਂ ਮੈਨੂੰ ਰੀਅਲ ਨੇਮ ਸਾਰੇ ਜਣੇ ਦੱਸੋ।
ਸੁੱਖੀ।
ਸੁੱਖੀ।
ਤੇ ਮੇਰਾ ਨਾਮ ਹੈ ਜੀ GobindpreetSingh, ਵੈਸੇ ਸਾਰੇ ਗੋਬਿੰਦਾ ਹੀ ਕਹਿੰਦੇ ਆ, ਬਾਕੀ ਸਰਦਾਰ ਮੈਂ ਆਪ ਲਾ ਲਿਆ ਤੇ ਹੁਣ ਸਾਰੇ Gobinda Sardar ਕਹਿੰਦੇ ਆ ਜੀ।
ਅੱਛਾ, ਤੁਹਾਡਾ?
ਮੇਰਾ ਰੀਅਲ ਨੇਮ ਦਿਲਪ੍ਰੀਤ ਸਿੰਘ ਹੈ ਜੀ, ਪਰ ਪਿੰਡ 'ਚ ਹੀਰਾ ਕਹਿੰਦੇ, ਤਾਂ ਕਰਕੇ ਮੇਰਾ ਹੀਰਾ ਹੀ ਨਾਮ ਹੈ ਜੀ।
ਤੁਹਾਡਾ?
ਅਤੇ ਮੇਰਾ ਨਾਮ ਜਗਦੀਸ਼ ਸਿੰਘ ਜੀ ਤੇ ਪਿੰਡ 'ਚ ਮੈਨੂੰ ਜੱਗਾ ਹੈ, ਮੈਂ ਮਤਲਬ ਸ਼ੋਰਟ ਨੇਮ ਹੈ ਜੱਗਾ ਕਹਿੰਦੇ।
ਹੀਰਾ ਨਾਮ ਕਿੱਦਾਂ ਪਿਆ ਤੁਹਾਡਾ?
ਹੀਰਾ ਡੈਡੀ ਨੇ ਰੱਖਿਆ ਜੀ ਨਾਮ।
ਉੱਦਾਂ ਦਿਲਪ੍ਰੀਤ ਹੈ।
ਉੱਦਾਂ ਦਿਲਪ੍ਰੀਤ ਵੀ ਡੈਡੀ ਨੇ ਰੱਖਿਆ ਪੱਕਾ ਨਾਮ, ਉਹ ਕੱਚਾ ਨਾਮ ਹੈ।
ਅੱਛਾ, ਤੇ ਮੰਮੀ ਨੇ ਕਿਹੜਾ ਰੱਖਿਆ?
ਮੰਮੀ ਨੇ ਕੋਈ ਨਹੀਂ, ਜੋ ਡੈਡੀ ਨੇ ਰੱਖਤਾ ਮੰਮੀ ਨੇ ਵੀ ਉਹੀ ਕਿਹਾ ਵੀ ਡਨ ਹੈ।
ਤੇ ਗੋਬਿੰਦਾ, ਤੁਸੀਂ ਗੋਬਿੰਦਾ ਦੇ ਫੈਨ ਸੀ ਜਾਂ ਗੋਬਿੰਦਾ ਵੀ ਤੁਹਾਡੇ ਮਾਪਿਆਂ ਨੇ ਹੀ ਨਾਮ ਰੱਖਿਆ?
ਜੀ ਮਾਪੇ ਨੇ ਨਾਮ ਰੱਖਿਆ ਜੀ, ਤੇ ਸਾਰੇ ਮਤਲਬ ਉਹ ਕਰਦੇ ਹੁੰਦੇ ਸੀ ਵੀ ਗੋਬਿੰਦਾ ਨਾਮ ਆ ਵੀ ਐਕਟਰ ਬਣੂਗਾ ਬੜਾ ਹੋ ਕੇ, ਤੇ ਉੱਦਾਂ ਹੀ ਫਿਰ ਉਹ ਐਸੀ ਐਕਟਿੰਗ 'ਚ ਪੈ ਗਏ। ਸ਼ੁਰੂ ਤੋਂ ਜਾਂ ਕਹਿੰਦੇ ਹੁੰਦੇ ਤੇ ਵੀ ਐਕਟਰ ਬਣੂਗਾ ਤਾਂ ਫਿਰ ਐਕਟਰ ਬਣ ਗਏ।
ਐਕਟਰ ਕਹਿੰਦੇ ਸੀ, ਪਰ ਗੋਬਿੰਦਾ ਕਿੱਦਾਂ ਪਿਆ? ਗੋਬਿੰਦਾ ਘਰ ਦੇ ਪਸੰਦ ਕਰਦੇ ਸੀ?
ਗੋਬਿੰਦਾ ਨਾਮ ਆ ਨਾ ਜੀ।
ਅੱਛਾ, ਨਾਮ ਉਹੀ ਮੈਂ ਗੱਲ ਕਰ ਰਿਹਾ ਕਿ ਨਾਮ ਕਿਵੇਂ ਰੱਖਿਆ ਤੁਹਾਡਾ?
ਹਾਂ ਜੀ।
ਹਾਂ, ਤੁਸੀਂ ਦੱਸੋ।
GobindpreetSingh ਹੈ ਜੀ ਇਹਨਾਂ ਦਾ ਨਾਮ, ਪਰ ਗੋਬਿੰਦ ਨੂੰ ਕੱਚਾ ਨਾਮ ਤਾਂ ਗੋਬਿੰਦ, ਪਰ ਪਿੰਡ 'ਚ ਜਦ ਕਿਸੇ ਨੇ ਦੂਰ ਤੋਂ ਆਵਾਜ਼ ਮਾਰਨੀ, ਉਹ ਗੋਬਿੰਦ ਐਦਾਂ ਕਹਿ ਹੋ ਜਾਂਦਾ ਗੋਬਿੰਦ, ਹਾਂ, ਤਾਂ ਕਰਕੇ ਇਹਦਾ ਨਾਮ ਗੋਬਿੰਦਾ ਹੀ ਪੈ ਗਿਆ।
ਉਹ ਬੜਾ ਬੜਾ ਨਾਮ ਨਹੀਂ ਨਾ ਪ੍ਰੋਪਰ ਬੋਲਦਾ ਜੀ ਕੋਈ।
ਬਾਕੀ Gobinda Sardar ਇਹਨੇ ਆਪ ਰੱਖਿਆ ਨਾਮ ਆਪਣਾ, ਤੇ ਹੁਣ ਤਾਂ ਦੁਨੀਆ ਜਾਣਦੀ ਹੈ ਜੀ।
ਅੱਛਾ, ਹੁਣ ਦੁਨੀਆ ਜਾਣਦੀ ਹੈ।
ਹਾਂਜੀ।
ਕਿੱਥੋਂ ਕਿੱਥੋਂ ਫੋਨ ਆਉਂਦੇ ਆ?
ਫੋਨ ਕੈਨੇਡਾ ਤੋਂ ਆਉਂਦੇ ਆ ਜੀ, ਯੂਕੇ ਤੋਂ, ਮੈਲਬਰਨ ਤੋਂ, ਹੋਰ ਵੀ ਹੈ ਜੀ ਕਾਫੀ ਕੰਟਰੀਆਂ, ਮਿਸੀਸਾਗਾ ਇੱਦਾਂ, ਬਾਕੀ ਮੈਨੂੰ ਯਾਦ ਨਹੀਂ ਆ ਰਿਹਾ ਇਸ ਟਾਈਮ।
ਲਿਸਟ ਜ਼ਿਆਦਾ ਲੰਬੀ ਹੈ।
ਹੁਣ ਤਾਂ ਸਾਰੇ ਪਾਸੇ ਦੀ ਕਾਲਸ ਆਉਣੀ ਹੈ ਜੀ। ਜੱਦੀ ਹੁਣ ਪ੍ਰਮੋਸ਼ਨਸ ਵਗੈਰਾ ਕਰਨ ਲੱਗੇ ਆ, ਪ੍ਰਮੋਸ਼ਨ ਤੋਂ ਬਿਨਾਂ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਦਾ ਪਤਾ।
ਤੁਸੀਂ ਕਿੱਦਾਂ ਦੀ ਗੱਲ ਚਾਹੁੰਦੇ ਹੋ?
ਅਸੀਂ ਮਤਲਬ ਚਾਹੁੰਦੇ ਆ, ਪਰ ਫੈਨ ਫੂਨ ਵੀ ਚੱਲ ਹੈ, ਮਿਲਦੇ ਆ ਕਾਫੀ, ਬਟ ਜ਼ਿਆਦਾਤਰ ਜਿਸ ਨਾਲ ਦੋ ਚਾਰ ਵਾਰੀ ਉਹਨਾਂ ਨੇ ਗੱਲ ਕਰ ਲਈ ਵੀ ਹਾਂ ਬਹੁਤ ਵਧੀਆ ਵੀਡੀਓਜ਼ ਯਾਰ, ਯਾਰ ਅਸੀਂ ਪ੍ਰਮੋਸ਼ਨ ਕਰਾਉਣੀ ਦੀ ਯਾਰ ਇੱਕ।
ਹਾਂ, ਬਾਹਰ ਵੀ ਜੇ ਕੋਈ ਬੰਦਾ ਮਿਲਦਾ ਹੈ, ਮਤਲਬ ਪਹਿਲਾਂ 2 ਮਿੰਟ ਗੱਲ ਕਰਕੇ ਬਾਅਦ ਚੋਂ ਪ੍ਰਮੋਸ਼ਨ ਦੀ ਉਹ ਗੱਲ ਕਰਦਾ ਸਾਡੇ ਨਾਲ। ਇੱਕ ਤਾਂ ਹੁੰਦਾ ਵੀ ਮੈਸੇਜ ਆਉਣੇ ਪ੍ਰਮੋਸ਼ਨਾਂ ਦੇ, ਵੈਸੇ ਵੀ ਜੇ ਨਾਰਮਲ ਕੋਈ ਬੰਦਾ ਮਿਲ ਜਾਂਦਾ ਪ੍ਰਮੋਸ਼ਨ ਹੀ ਕਰਵਾਉਂਦਾ ਜੀ।
ਪਰ ਸਹੀ ਹੈ, ਚਲੋ ਸਾਡਾ ਕੰਮ ਹੈ ਜੀ ਹੁਣ ਹਨਾ, ਤੇ ਕੰਮ ਤਾਂ ਕੋਈ ਵੀ ਹੋਵੇ ਵਧੀਆ ਹੀ ਹੁੰਦਾ ਜੀ।
ਅੱਛਾ, ਮੈਨੂੰ ਇੱਥੇ ਥੋੜਾ ਚਾਨਣਾ ਪਾਓ, ਜਦੋਂ ਜੇ ਤੁਹਾਨੂੰ ਕਾਲ ਆ ਗਈ ਕਿ ਪ੍ਰਮੋਸ਼ਨ ਕਰਨੀ ਹੈ, ਵੈਸੇ ਤਾਂ ਤੁਸੀਂ ਅਕਸਰ ਦੇਖਿਆ ਜਾਂਦਾ ਕਿ ਇਕੱਠੇ ਹੀ ਪ੍ਰਮੋਸ਼ਨ ਕਰਦੇ ਹੋ, ਭਾਵੇਂ ਉਹ ਫਿਲਮ ਦੀ ਹੋਵੇ ਜਾਂ ਕਿਸੇ ਇਮੀਗ੍ਰੇਸ਼ਨ ਦੀ ਹੋਵੇ ਜਾਂ ਕੋਈ ਵੀ ਹੋਵੇ, ਤਾਂ ਜਿਵੇਂ ਤੁਹਾਨੂੰ ਕਾਲ ਆ ਗਈ ਤੇ ਤੁਸੀਂ ਆਪਣੀ ਟੀਮ ਨਾਲ ਹੀ ਇਹਨੂੰ ਸਾਰਾ ਡਿਸਕਸ ਕਰਦੇ ਹੋ ਜਾਂ ਤੁਹਾਡਾ ਕਈ ਵਾਰੀ ਦਿਲ ਕਰਦਾ ਕਿ ਨਹੀਂ ਮੈਂ ਇਕੱਲੇ ਵੀ ਕਰ ਲੈਂਦਾ?
ਨਹੀਂ ਨਹੀਂ, ਪਹਿਲਾਂ ਤਾਂ ਮਤਲਬ ਕਾਲ 'ਤੇ ਤਾਂ ਮੈਂ ਇਕੱਲਾ ਹੀ ਗੱਲ ਕਰਦਾ, ਪਰ ਉਸ ਤੋਂ ਬਾਅਦ ਜਦੋਂ ਲੱਗਦਾ ਵੀ ਇਹ ਪ੍ਰਮੋਸ਼ਨ ਆਪਾਂ ਨਹੀਂ ਕਰ ਸਕਦੇ, ਫਿਰ ਪ੍ਰੋਪਰ ਟੀਮ ਨਾਲ ਡਿਸਕਸ ਕਰਨਾ ਪੈਂਦਾ, ਫਿਰ ਆਪਾਂ ਨਹੀਂ ਕਰਦੇ ਨਹੀਂ ਹੈ।
ਇਕੱਲੇ ਨਹੀਂ ਕਰਦੇ?
ਹਾਂ, ਪਰ ਐਂ ਸਟੋਰੀ ਵਗੈਰਾ ਤਾਂ ਅਸੀਂ ਆਪ ਹੀ ਮਤਲਬ ਇਕੱਠੇ ਕਰਦੇ ਹਾਂ ਡਿਸਕਸ, ਤਾਂ ਡਿਸਕਸ ਤਾਂ ਕਰਨਾ ਹੀ ਪੈਂਦਾ, ਪਰ ਮੈਂ ਪ੍ਰਮੋਸ਼ਨ ਸਾਰੀਆਂ ਮੈਂ ਹੀ ਹੈਂਡਲ ਕਰਦਾ।
ਅੱਛਾ, ਤੁਸੀਂ ਹੈਂਡਲ ਕਰਦੇ। ਉਹੀ ਮੈਂ ਪੁੱਛ ਰਿਹਾ ਤੁਹਾਨੂੰ ਕਿ ਤੁਸੀਂ ਇੱਕ ਜਾਣਾ ਨਹੀਂ ਕਰਦਾ ਜਾਂ ਉਹ ਕਹਿੰਦੇ ਨੇ ਜਿਨ੍ਹਾਂ ਨੇ ਤੁਹਾਡੇ ਕੋਲ ਪ੍ਰਮੋਸ਼ਨ ਕਰਾਉਣੀ ਹੁੰਦੀ ਕਿ ਨਹੀਂ ਗੋਬਿੰਦਾ ਜੀ ਤੁਸੀਂ ਇਕੱਲੇ ਹੀ ਇਸ ਵੀਡੀਓ ਵਿੱਚ ਆਓ, ਬਾਕੀਆਂ ਨੂੰ ਨਾ ਲਓ, ਜਾਂ ਉਹਨਾਂ ਦੀ ਇਹ ਡਿਮਾਂਡ ਹੁੰਦੀ ਹੈ ਕਿ ਨਹੀਂ ਸਾਰਿਆਂ ਨੂੰ ਹੀ ਲੈਣਾ ਚਾਹੀਦਾ?
ਨਹੀਂ, ਡਿਮਾਂਡ ਹੁੰਦੀ ਹੈ ਜੀ ਸਾਰਿਆਂ ਨੂੰ ਲੈਣਾ ਜੀ।
ਸੋ ਕੀ ਤੁਹਾਡਾ ਵਧੀਆ ਚੱਲ ਰਿਹਾ?
ਬਸ ਵਧੀਆ ਚੱਲੀ ਜਾਂਦਾ ਜੀ, ਦੇਖ ਹੀ ਰਹੇ ਆ ਤੁਸੀਂ।
ਘਰ ਦੇ ਖੁਸ਼ ਨੇ?
ਬਹੁਤ ਖੁਸ਼ ਆ ਜੀ ਘਰ ਦੇ।
ਕੀ ਕਹਿੰਦੇ ਘਰ ਦੇ?
ਘਰ ਦੇ ਕਹਿੰਦੇ ਸਟਾਰ ਬਣ ਗਿਆ ਹੁਣ ਮੁੰਡਾ ਸਾਡਾ।
ਹਾਏ ਹਾਏ। ਤੇ ਪਿੰਡ ਵਾਲੇ?
ਪਿੰਡ ਵਾਲੇ ਵੀ ਖੁਸ਼ ਆ ਜੀ, ਉਹ ਕਿਹੜਾ ਦੁਖੀ ਹੋਣਗੇ ਜੀ, ਖੁਸ਼ ਆ ਜੀ।
ਨਹੀਂ, ਉਹ ਕੀ ਕਹਿੰਦੇ ਨੇ ਘਰ ਦੇ? ਤੇ ਕਹਿੰਦੇ ਨੇ ਪੁੱਤ ਸਾਡਾ ਸਟਾਰ ਬਣ ਗਿਆ, ਲੋਕ ਦੇਖਦੇ ਅੱਡੀਆਂ ਚੱਕ ਚੱਕ ਦੇਖਦੇ ਲੋਕ।
ਕਾਹਨੂੰ ਪਿੰਡ ਦੇ ਬਾਰੇ ਬੁਲਾਉਣ ਲੱਗੇ ਆ ਜੀ। ਠੀਕ ਆ, ਬਸ ਸਾਰੇ ਖੁਸ਼ ਆ ਜੀ। ਹਾਂ,
ਪਿੰਡ ਵਾਲਿਆਂ ਦਾ ਤਾਂ ਐਂ ਹੁੰਦਾ ਜੀ, ਜੇ ਬੰਦਾ ਲੰਘਦਾ ਦੇਖਦੇ ਆ, ਉਹਨਾਂ ਦੇ ਦੇਖਣੇ ਤੱਕਣੀ ਨਾਲ ਹੀ ਪਤਾ ਲੱਗ ਜਾਂਦਾ ਵੀ ਗੱਲਬਾਤ ਬਣ ਗਈ ਹੁਣ।
ਪਹਿਲੀ ਵਾਰ ਜਦੋਂ ਚਰਚਾ ਦੇ ਵਿੱਚ ਆਏ ਤਾਂ ਤੁਹਾਨੂੰ ਕਦੋਂ ਮਹਿਸੂਸ ਹੋਇਆ ਕਿ ਹੁਣ ਮੈਂ ਚਰਚਾ ਦੇ ਵਿੱਚ ਆ ਗਿਆ, ਮੈਂ ਸਟਾਰ ਬਣ ਗਿਆ? ਕਿਵੇਂ ਕਿਵੇਂ ਦੇ ਤੁਹਾਨੂੰ ਲੋਕਾਂ ਨੇ ਕੰਪਲੀਮੈਂਟ ਕੀਤੇ?
ਸਟਾਰਟਿੰਗ ਜਦੋਂ ਮੈਂ ਵੀਡੀਓਜ਼ ਬਣਾਉਂਦਾ ਹੁੰਦਾ ਤਾਂ ਨਾ ਮੇਰਾ ਡਾਇਲੋਗ ਹਿੱਟ ਹੋਇਆ ਤਾ ਜੀ, ਮਤਲਬ ਕਿੱਦਾਂ ਬੋਲਦਾ ਤੂੰ, ਉਹ ਸਾਰੇ ਮਤਲਬ ਜਦ ਮੈਨੂੰ ਪਛਾਣਨ ਲੱਗ ਗਏ, ਕਿਉਂਕਿ ਪਹਿਲਾਂ ਮੈਂ ਇਕੱਲਾ ਮੈਂ ਹੀ ਵੀਡੀਓ ਬਣਾਉਂਦਾ ਹੁੰਦਾ ਤਾ, ਮਤਲਬ ਕੈਮਰਾਮੈਨ ਮੇਰਾ ਭਰਾ ਤਾ ਅਤੇ ਮੈਂ ਹੀ ਹੁੰਦਾ ਤਾ ਵੀਡੀਓ ਦੇ ਵਿੱਚ, ਅਤੇ ਮੈਨੂੰ ਪਛਾਣਨਾ ਸ਼ੁਰੂ ਕਰਿਆ ਸਾਰਿਆਂ ਨੇ। ਮਤਲਬ ਇੱਕ ਨਾ ਜਿਹੜਾ ਜਦ ਬੰਦੇ ਨੂੰ ਕੋਈ ਪਹਿਲੀ ਵਾਰ ਪਛਾਣਦਾ, ਉਹ ਖੁਸ਼ੀ ਅਲੱਗ ਹੁੰਦੀ ਹੈ ਜੀ। ਅਤੇ ਉਦੋਂ ਮੈਂ ਬਹੁਤ ਖੁਸ਼ ਹੋਇਆ ਤਾਂ ਉਸ ਤੋਂ ਬਾਅਦ ਫਿਰ ਉਹ ਚੀਜ਼ ਨਾਲ ਬੰਦਾ ਮੋਟੀਵੇਟ ਹੁੰਦਾ ਜੀ। ਉਹ ਤੋਂ ਬਾਅਦ ਫਿਰ ਉਵੇਂ ਮੋਟੀਵੇਟ ਹੁੰਦੇ ਗਏ ਲੋਕ, ਮਤਲਬ ਪ੍ਰੇਰਿਤ ਕਰਦੇ ਰਹੇ, ਅਤੇ ਹੁਣ ਅਸੀਂ ਕੰਮ ਖਿੱਚਿਆ ਬਾਈ ਅਸੀਂ, ਸਾਨੂੰ ਲੋਕ ਕਹਿੰਦੇ ਰਹੇ ਨੇ ਵੀ ਕੰਮ ਖਿੱਚ ਕੇ ਰੱਖੋ, ਬਸ ਅਸੀਂ ਖਿੱਚਿਆ ਹੋਇਆ ਜੀ, ਪਰ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਜੀ ਖਿੱਚਣਾ ਕਿਆ ਏ, ਪਰ ਅਸੀਂ ਖਿੱਚੀ ਜਾਂਦੇ।
ਅਸੀਂ ਖਿੱਚ ਦਿੰਦੇ ਆ। ਖਿੱਚਣਾ ਗਿਆ ਐ ਕਹਿੰਦੇ ਨੇ ਖਿੱਚ ਕੇ ਰੱਖੋ, ਬਸ ਖਿੱਚ ਕੇ ਰੱਖੋ।
ਇਹ ਆਈਡੀਆ ਕਿਵੇਂ ਕ੍ਰੀਏਟ ਕਰਦੇ ਹੋ ਨਵੇਂ ਨਵੇਂ?
ਆਈਡੀਆ ਬਣ ਜਾਂਦਾ ਜੀ ਲੋਕੇਸ਼ਨ ਦੇ ਹਿਸਾਬ ਨਾਲ, ਅਸੀਂ ਜਿੱਥੇ ਖੜ੍ਹੇ ਹੁੰਦੇ ਹਾਂ ਜੀ ਉਸ ਹਿਸਾਬ ਨਾਲ ਵੀਡੀਓ, ਮਤਲਬ ਆਪਣਾ ਦਿਮਾਗ 'ਚ ਆਈਡੀਆ ਆ ਜਾਂਦਾ ਜੀ। ਹਾਂ,
ਦਿਮਾਗ ਸਾਡਾ ਚੱਲਦਾ ਹੀ ਇਸ ਕੰਮ ਨੂੰ ਹੈ ਜੀ ਹੁਣ। ਹਾਂ ਵਾ ਪੁੱਠਾ ਜਿਹਾ ਸੋਚ ਲੈਂਦੇ ਹਾਂ ਅਸੀਂ, ਪੁੱਠਾ ਜਿਹਾ ਬਣਾ ਲੈਂਦੇ ਹਾਂ।
ਸਾਨੂੰ ਨਾ ਜੀ ਘਰ ਬੈਠੇ ਕੁਛ ਨਹੀਂ ਸੁੱਝਦਾ ਜੀ, ਮਤਲਬ ਅਸੀਂ ਕਿਤੇ ਲੋਕੇਸ਼ਨ 'ਤੇ ਪਹੁੰਚੇ ਵੀ ਹੁੰਦੇ ਹਾਂ, ਉਹਦੇ ਮੁਤਾਬਿਕ ਅਸੀਂ ਆਪਣੇ ਆਪ ਨੂੰ ਢਾਲ ਲੈਂਦੇ ਲੋਕੇਸ਼ਨ ਦੇ ਹਿਸਾਬ ਨਾਲ।
ਅੱਛਾ, ਜੇ ਹੁਣ ਕੁਝ ਕ੍ਰੀਏਟ ਕਰਨ ਨੂੰ ਇਸ ਵਕਤ ਮੌਕੇ ਤੇ ਕਰ ਸਕਦੇ ਹੋ ਕੁਝ ਵੀ?
ਹੁਣ ਤਾਂ ਇਹੀ ਕਰ ਸਕਦੇ ਆ ਵੀ ਅਸੀਂ ਚੋਰ ਹਾਂ, ਤੁਸੀਂ ਸਾਡਾ ਇੰਟਰਵਿਊ ਕਰ ਰਹੇ ਆ, ਵੀ ਹਾਂ ਵੀ ਚੋਰੀ ਕਿਉਂ ਕਰੀ।
ਚੋਰੀ ਕਰਕੇ ਭੱਜ ਗਏ ਜੀ ਅਸੀਂ। ਹਾਂ, ਬਸ ਜਾ ਕੇ ਇੱਕ ਅੱਧਾ ਬੰਦਾ ਫੜ ਲਊਗਾ ਜੀ ਉਹਨੂੰ, ਬਸ ਇਹੋ ਜਿਹਾ ਕਨਸੈਪਟ ਬਣਾ ਦੇਣਾ ਸੀ।
ਅੱਛਾ, ਮੌਕੇ ਤੇ ਚੌਕਾ ਮਾਰਦੇ ਤੁਸੀਂ।
ਸਟਾਰਟਿੰਗ 'ਚ ਸਸਪੈਂਸ ਬਣਾਉਣਾ ਹੁੰਦਾ ਹੈ। ਹੁਣ ਪਤਾ ਲੱਗੇ ਵੀ ਇਹ ਹੱਥ 'ਚ ਚਾਕੂ ਚੱਕੀ ਫਿਰਦਾ ਨਾਲ, ਔਰ ਉਹ ਦਿਖਾਈ ਜਾਂਦੇ ਵਿੱਚ ਨੂੰ ਸਟਾਰਟਿੰਗ 'ਚ ਵੀ ਹਾਂ ਇਹਨੇ ਚਾਕੂ ਕਿਉਂ ਚੱਕਿਆ ਵਾ, ਉਥੋਂ ਐਂ ਪਤਾ ਲੱਗਿਆ ਰਿਪੋਰਟਰ ਦੇ ਗੱਡ ਗਿਆ ਅੱਡ 'ਚ।
ਸੱਚੀ ਤੇ ਨਹੀਂ ਰੱਖਿਆ?
ਨਹੀਂ ਨਹੀਂ ਨਹੀਂ, ਇਹਦਾ ਬਸ ਤੁਸੀਂ ਕਿਹਾ ਕੰਟੈਂਟ ਬਣਾ ਦਿਓ, ਬਣ ਗਿਆ।
ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਇਦਾਂ ਹੀ ਕ੍ਰੀਏਟ ਕਰਦੇ ਹੋ ਨਵੇਂ ਨਵੇਂ ਆਈਡੀਆਜ਼। ਤਾਂ ਪਰਿਵਾਰ ਤੇ ਇਹ ਕਹਿੰਦਾ ਕਿ ਤੁਸੀਂ ਸਟਾਰ ਬਣ ਗਏ ਹੋ, ਉਸ ਤੋਂ ਅਲੱਗਾ ਕੀ ਸੋਚਦਾ ਹੈ ਪਰਿਵਾਰ? ਵਿਆਹ ਬਾਰੇ ਸੋਚਦਾ ਹੀ ਹੋਣਾ ਹੁਣ ਤੇ।
ਹਾਂ, ਸੋਚੀ ਜਾਂਦੇ ਜੀ, ਪਰ ਚਲੋ ਜਦੋਂ ਟਾਈਮ ਆਉਣਾ ਤਾਂ ਜਦੇ ਹੋਣਾ ਵਿਆਹ ਤਾਂ ਬਸ ਹੀ।
ਜਦੋਂ ਵਿਆਹ ਦੀ ਗੱਲ ਹੋਈ ਬੜਾ ਸੀਰੀਅਸ ਹੋ ਕੇ ਦੱਸਿਆ ਤੁਸੀਂ।
ਵਿਆਹ ਵੀ ਇੱਕ ਸੀਰੀਅਸ ਮੁੱਦਾ ਜੀ, ਹੁਣ ਕਿਆ ਕਰੀਏ।
ਇਹ ਕਹਿੰਦੇ ਰੋਲਾ ਪੈ ਜਾਂਦਾ।
ਨਾ ਨਾ, ਹੋਣਾ ਪੈ ਜਾਂਦਾ, ਰੌਲਾ ਪੈ ਜਾਂਦਾ ਨਹੀਂ
ਅੱਛਾ, ਹੋਣਾ ਪੈ ਜਾਂਦਾ, ਮੈਂ ਕਹਿੰਦੇ ਰੋਲਾ ਪੈ ਜਾਂਦਾ।
ਬਸ ਜੀ, ਮੈਂ ਤਾਂ ਹੁਣ ਇਹੀ ਕਹੂੰਗਾ ਲਾਸਟ ਤੇ ਵੀ ਸਭ ਨੂੰ ਪ੍ਰਾਹੁਣਾ 2 ਮੂਵੀ ਦੇਖ ਕੇ ਆਉਣੀ ਚਾਹੀਦੀ ਹੈ। ਬਹੁਤ ਚੰਗੀ ਮੂਵੀ ਹੈ, ਬਹੁਤ ਚੰਗੇ ਜਿਹੜੇ ਮੈਸੇਜ ਤੇ ਬਣੀ ਹੈ ਫਿਲਮ, ਤੇ ਬਹੁਤ ਵਧੀਆ ਲੱਗੀ ਸਾਨੂੰ ਤਾਂ।
ਇਹਦੇ ਵੀ ਪੈਸੇ ਮਿਲੇ ਆ?
ਨਾ ਨਾ, ਫ੍ਰੀ, ਪੁੱਛ ਲਓ ਜਾ ਕੇ, ਮਤਲਬ
ਲਿਆ ਸੀ।
ਅਸੀਂ ਫ੍ਰੀ ਆਏ ਆ ਜੀ, ਕੋਈ ਚੱਕਰ ਨਹੀਂ ਹੈ।
ਔਰ ਇਹ ਪਿਆਰ ਦਾ ਮਾਮਲਾ ਜੀ, ਆਪਾਂ ਨੂੰ ਪਿਆਰ ਹੈ ਜੀ, ਤਾਂ ਕਰਕੇ ਆਏ ਆ ਜੀ।
ਨਹੀਂ, ਵੈਸੇ ਜੇ ਇਹ ਪੁੱਛਣਾ ਹੋਵੇ, ਇਹ ਜੇ ਮੈਂ ਤੁਹਾਨੂੰ ਸਵਾਲ ਕਰਾਂ, ਕਿੰਨੇ ਪੈਸੇ ਲੈਂਦੇ ਹੋ ਇੱਕ ਪ੍ਰਮੋਸ਼ਨ ਦੇ?
ਪਤਾ ਕੀ ਹੈ ਜੀ, ਸਾਡੇ ਪ੍ਰਮੋਸ਼ਨ ਦਾ ਜਿਹੜਾ ਰੇਟ ਆ ਹੁਣ ਅੱਗੇ ਗਾਹਾਂ ਗਾਹਾਂ ਵਧਣਾ ਹੀ ਹੈ ਜੀ।
ਓਏ ਹੋਏ, ਕੀ ਬਾਤ ਹੈ!
ਉਹ ਫਲਕਚੁਏਟ ਕਰ ਰਹੇ।
ਤਾਂ ਹੁਣ
ਜੇ ਦੱਸਤਾ ਨਾ ਵੀ ਫਿਕਸ ਜਿਹਾ ਹੋ ਜਾਂਦਾ, ਫਿਰ ਲੋਕ ਸਾਨੂੰ ਐ ਕਹੀ ਜਾਂਦੇ ਵੀ ਯਾਰ ਉੱਥੇ ਦਾ ਇੰਨਾ ਬੋਲਿਆ ਦਾ।
ਉਹ ਇੰਨਾ ਬੋਲੇ ਸੀ।
ਹਾਂ, ਇਸ ਕਰਕੇ ਤਾਂ ਹੁਣ ਅਸੀਂ ਕੋਈ ਦੱਸ ਨਹੀਂ ਸਕਦੇ, ਇਹ ਵੱਧਦਾ ਹੀ ਜਾ ਰਿਹਾ ਜੀ ਬਸ।
ਓਏ ਹੋਏ ਹੋਏ, ਵੱਧਦਾ ਹੀ ਜਾ ਰਿਹਾ।
ਹਾਂਜੀ,
ਕਿੰਨੇ ਟੀਮ ਮੈਂਬਰ ਆ ਤੁਹਾਡੀ ਟੀਮ ਦੇ ਵਿੱਚ?
ਅਸੀਂ ਹੈਗੇ ਆ ਜੀ ਪੰਜ ਛੇ ਜਣੇ। ਹਾਂਜੀ,
ਹੁਣ ਇਹ ਮੈਂ ਇੱਕ ਫੋਟੋ ਵੀ ਦੇਖੀ ਸੀ, ਗੱਡੀ ਲਈ ਹੈ ਤੁਹਾਡੇ ਵਿੱਚੋਂ ਕਿਸੇ ਨੇ, ਤੁਸੀਂ ਲਈ ਹੈ ਨਵੀਂ ਗੱਡੀ? ਅਸੀਂ ਲਈ ਹੈ, ਮਤਲਬ ਸਾਰੇ ਰਲ ਕੇ।
ਬ੍ਰਦਰ ਨਾ ਸਕੇ ਭਰਾ
ਹਾਂਜੀ ਹਾਂਜੀ, ਤੇ ਤੁਸੀਂ ਲਈ ਹੈ।
ਸਾਰਿਆਂ ਦੀ ਗੱਡੀ ਹੈ ਜੀ, ਅਸੀਂ ਜਿੱਥੇ ਵੀ ਜਾਂਦੇ ਫਿਰ ਇਕੱਠੇ ਜਾਂਦੇ ਗੱਡੀ ਵਿੱਚ ਜੀ।
ਹੁਣ ਵੀ ਗੱਡੀ 'ਚ ਹੀ ਹੈ?
ਹਾਂ ਜੀ, ਗੱਡੀ 'ਚ ਆਉਣਾ ਜੀ ਹੁਣ, ਜੇ ਗੱਡੀ ਲੱਤੀ ਹੈ ਚਲਾਉਣ ਵਾਸਤੇ।
ਇਹ ਤਾਂ ਉਹ ਗੱਲ ਹੋ ਗਈ ਵੀ ਆਏ ਸਾਈਕਲ ਤੇ ਆ।
ਗੱਡੀ ਕਰਾ ਕੇ ਮੋਟਰਸਾਈਕਲ ਤੇ ਰਿਗਾੜ ਹੋ ਗਿਆ। ਜਦ ਅਸੀਂ ਗੱਡੀ ਮਤਲਬ ਲੈਣੀ ਤੀ ਨਾ, ਮਤਲਬ ਅਸੀਂ ਪਹਿਲਾਂ ਪ੍ਰਮੋਸ਼ਨਾਂ ਕਰ ਕਰਕੇ ਸੋਚਿਆ ਤਾਂ ਅਸੀਂ ਮੋਟਰਸਾਈਕਲਾਂ 'ਤੇ ਵੀ ਜਾ ਜਾ ਪ੍ਰਮੋਸ਼ਨਾਂ ਕਰੀਆਂ, ਪਰ ਅਸੀਂ ਉਸ ਟਾਈਮ ਸੋਚਿਆ ਤਾਂ ਵੀ ਪੈਸੇ ਇਕੱਠੇ ਕਰਕੇ ਗੱਡੀ ਉਹ ਲੈਣੀ। ਪਹਿਲਾਂ ਅਸੀਂ ਕੋਈ ਖਰਚਾ ਕਿਤੇ ਨਹੀਂ ਕਰਿਆ, ਅਸੀਂ ਸਿੱਧੀ ਗੱਡੀ ਲਈ।
ਤਪਦੇ ਦੁਪਹਿਰਿਆਂ 'ਚ ਗਏ ਆ ਅਸੀਂ ਮੋਟਰਸਾਈਕਲਾਂ ਤੇ। ਹਾਂ ਜੀ, ਦੂਰ ਦੂਰ ਗਏ, ਜਲੰਧਰ ਤੱਕ ਵੀ ਗਏ ਆ ਜੀ ਅਸੀਂ।
ਜਲੰਧਰ ਤੱਕ ਜਿਵੇਂ ਹੁਣ ਮਤਲਬ ਖਰੜ ਤੋਂ ਜਲੰਧਰ ਤੱਕ ਜਾਣਾ, ਅੱਖਾਂ ਲਾਲ ਹੋ ਜਾਂਦੀਆਂ ਹੁੰਦੀਆਂ ਸੀ ਸਾਡੀਆਂ ਜੀ।
ਮੋਟਰਸਾਈਕਲ ਤੇ ਗਏ।
ਪ੍ਰਮੋਸ਼ਨ ਆਪਾਂ ਗੜੋ ਕੇ ਆਉਂਦੇ ਹੁੰਦੇ ਤੇ ਜੀ।
ਅਗਲਾ ਸਾਨੂੰ ਸਟਾਰ ਸਮਝਦਾ ਹੁੰਦਾ ਤਾਂ, ਪਰ ਸਾਡੀ ਅੱਖਾਂ ਉੱਖਾਂ ਪਰ ਮਿੱਟੀ ਮੁੱਟੀ ਪਈ ਵੀ।
ਮੂੰਹ ਧੋਂਦੇ ਹੁੰਦੇ ਤੇ ਪਹਿਲਾਂ ਬਾਥਰੂਮ 'ਚ ਵੀ ਅਗਲਾ ਕਹੂਗਾ ਵੀ ਸਟਾਰ ਹੈ ਹਨਾ, ਵੀ ਅਸੀਂ ਮੋਟਰਸਾਈਕਲ ਵੀ ਦੂਰੇ ਖੜਾ ਦਿੰਦੇ ਤੇ ਵੀ ਗਾਹਾਂ ਜਾ ਕੇ ਅਗਲੇ ਨੂੰ ਐ ਨਾ ਲੱਗੇ ਵੀ ਅਸੀਂ ਮੋਟਰਸਾਈਕਲ ਤੇ ਆਏ। ਹੋਰ ਅਗਲਾ ਕਹਿੰਦਾ ਪੈਸੇ ਇੰਨੇ ਲੈਂਦੇ, ਆਏ ਮੋਟਰਸਾਈਕਲ ਤੇ।
ਉਹ ਦਿਨ ਸੀ ਤੇ ਅੱਜ ਦਿਨ ਹੈ, ਕਿੰਨਾ ਬਦਲ ਗਿਆ ਸਮਾਂ?
ਬਦਲੀ ਜਾਂਦਾ ਜੀ ਟਾਈਮ ਦੇ ਹਿਸਾਬ ਨਾਲ, ਜਿਵੇਂ ਜਿਵੇਂ ਅਸੀਂ ਹੁਣ ਮਿਹਨਤ ਕਰ ਰਹੇ ਹਾਂ ਜੀ, ਤਾਂ ਮਿਹਨਤ ਕਰੂੰਗਾ ਤਾਂ ਫਲ ਤਾਂ ਮਿਲਦਾ ਹੀ ਹੈ ਜੀ। ਪਰ ਇਹ ਹੈ ਇੱਕ ਸੁਪਨੇ ਵਾਂਗੇ ਜੀ, ਕਹਿ ਸਕਦੇ ਹਾਂ ਜੀ, ਕਦੇ ਸੋਚਿਆ ਵੀ ਨਹੀਂ ਤਾਂ ਵੀ ਗੱਡੀ ਲਊਂਗਾ ਜੀ ਕਦੇ। ਹਾਂ,
ਪਰਿਵਾਰ ਵਿਆਹ ਬਾਰੇ ਕੀ ਸੋਚਦਾ ਤੁਹਾਡੇ? ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਸੀ, ਦੁਬਾਰਾ ਰਿਪੀਟ ਕਰ ਰਿਹਾ, ਵਿਆਹ ਬਾਰੇ ਕੀ ਸੋਚਦਾ ਪਰਿਵਾਰ ਤੁਹਾਡਾ?
ਸੋਚਦਾ ਵੀ ਚਲੋ ਵਧੀਆ ਕੁੜੀ ਮਿਲ ਜਾਵੇ, ਕਰਾ ਲਾਂਗੇ ਫਿਰ।
ਕਿ ਮਿਲੀ ਹੋਈ ਹੈ ਕੁੜੀ?
ਲੱਭ ਰਹੇ ਹਾਂ ਜੀ, ਕਰ ਰਹੇ ਹਾਂ, ਪ੍ਰੋਸੈਸਿੰਗ 'ਚ ਹਾਲੇ ਕੰਮ।
ਇਹ ਨਾਲ ਵਾਲੇ ਹੱਸ ਰਹੇ ਨੇ, ਕੋਈ ਹੈ ਰਾਜ਼ ਮੈਨੂੰ ਲੱਗਦਾ।
ਨਹੀਂ, ਇਹਨੇ ਗੱਲ ਫਨੀ ਜੀ ਕਰੀ, ਇਸ ਕਰਕੇ ਮੈਂ ਹੱਸ ਪਿਆ।
ਪੂਰਾ ਇਕੱਠਾ ਕਰ ਰਿਹਾ ਵੀਰ, ਹੁਣ ਪੂਰਾ ਮਸਾਲਾ ਇਕੱਠਾ ਕਰ ਰਿਹਾ। ਮੈਂ ਉਹੀ ਦੇਖ ਰਿਹਾ, ਮੁੜ ਘੜ ਕੇ ਗੱਲ ਵਿਆਹ ਵਾਲੀ ਆ ਜਾਂਦੀ ਹੈ ਵਿੱਚ।
ਮਸਾਲਾ ਵੀ ਜ਼ਰੂਰੀ ਹੈ ਆ, ਮਸਾਲਾ ਵੀ ਜ਼ਰੂਰੀ ਹੈ, ਤਾਂ ਹੀ ਗੱਲ ਬਣਦੀ ਹੈ।
ਤੁਸੀਂ ਵੀ ਮਸਾਲਾ ਹੀ ਕ੍ਰੀਏਟ ਕਰਦੇ ਹੋ, ਤਾਂ ਹੀ ਲੋਕ ਤੁਹਾਨੂੰ ਪਸੰਦ ਕਰਦੇ ਨੇ। ਖੈਰ ਮੇਰੇ ਤੇ ਸਵਾਲ ਨੇ, ਜਿਵੇਂ ਲੋਕ ਤੁਹਾਨੂੰ ਪਸੰਦ ਕਰਦੇ ਨੇ ਤਾਂ ਜਦੋਂ ਜਦੋਂ ਬੰਦੇ ਦੀ ਚੜ੍ਹਤ ਹੋਣ ਲੱਗ ਪੈਂਦੀ ਹੈ ਤੇ ਜਿਹੜੇ ਉਹਦੇ ਫੈਨਸ ਹੁੰਦੇ ਨੇ ਜਾਂ ਜਿਹੜੇ ਤੁਹਾਨੂੰ ਚਾਹੁੰਦੇ ਨੇ, ਉਹਨਾਂ ਨੂੰ ਹੁੰਦਾ ਸਾਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਹੋਵੇ। ਉਹੀ ਗੱਲਾਂ ਤੁਹਾਡੇ ਮੂੰਹੋਂ ਹੀ ਸੁਣ ਕੇ ਉਹ ਲੋਕਾਂ ਤੱਕ ਪਹੁੰਚਾ ਰਹੇ ਆ।
ਨਹੀਂ, ਵਧੀਆ ਗੱਲ ਹੈ ਜੀ, ਪਹੁੰਚਾਉਣੀਆਂ ਵੀ ਚਾਹੀਦੀਆਂ ਨਾ, ਤਾਂ ਹੀ ਪਤਾ ਲੱਗੂਗਾ ਵੀ ਅਸੀਂ ਕਿਵੇਂ ਦੇ, ਅਸੀਂ ਕਿਆ ਕਰਦੇ ਹਾਂ, ਆਪਣੀ ਨਿੱਜੀ ਲਾਈਫ 'ਚ ਕੀ ਕਰਦੇ ਹਾਂ। ਨਹੀਂ, ਸਹੀ ਗੱਲ ਹੈ। ਅ ਤਾਂ ਤੁਹਾਨੂੰ ਅਸੀਂ ਉਹੀ ਮਜ਼ਾਕ ਕਰ ਰਹੇ ਤੇ ਜੀ।
ਮੈਂ ਮਜ਼ਾਕ ਹੀ ਕਰ ਰਿਹਾ, ਗੱਲ ਹੀ ਮਜ਼ਾਕ ਦੀ ਹੋ ਰਹੀ ਸਾਰੀ।
ਸੀਰੀਅਸ ਨਾ ਲਓ, ਫਨੀ ਰੱਖੋ। ਦੇਖੋ, ਜਿਹੜੀਆਂ ਸਾਡੀਆਂ ਗੱਲਾਂ ਹੁੰਦੀਆਂ ਨਾ, ਮਤਲਬ ਚਲ ਪਹੁੰਚਣੀਆਂ ਤਾਂ ਚਾਹੀਦੀਆਂ ਦੁਨੀਆ ਤੱਕ, ਪਰ ਉਹਦਾ ਵੀ ਅਸੀਂ ਸੋਚਦੇ ਹਾਂ ਵੀ ਅਸੀਂ ਕੁਛ ਮਤਲਬ ਜਦ ਅਸੀਂ ਦੱਸੀਏ ਤਾਂ ਤਦੇ ਪਤਾ ਲੱਗੇ, ਉਹ ਚੀਜ਼ਾਂ ਤਾਂ ਜ਼ਿਆਦਾ ਵਧੀਆ। ਜੇ ਪਹਿਲਾਂ ਪਤਾ ਲੱਗ ਗਈਆਂ ਪਰ ਸਾਡੇ ਲਈ ਪੰਗਾ ਪੈ ਜਾਂਦਾ ਉਸ ਚੀਜ਼ ਦਾ।
ਫਿਰ ਉਹ ਚੀਜ਼ਾਂ ਪਰਸਨਲ ਨਹੀਂ ਰਹਿ ਜਾਂਦੀਆਂ।
ਹਾਂ, ਪਰਸਨਲ ਨਹੀਂ ਰਹਿੰਦੀਆਂ ਫਿਰ, ਸਾਡੀ ਪਰਸਨਲ ਲਾਈਫ ਦਾ ਕੀ ਫਾਇਦਾ।
ਜਿਵੇਂ ਮੈਂ ਸਮੇਂ ਦੀ ਕੀਤੀ ਹੈ, ਸਮਾਂ ਬਹੁਤ ਬਦਲਿਆ ਹੈ। ਜਿਵੇਂ ਤੁਸੀਂ ਕਿਹਾ ਪਹਿਲਾਂ ਅਸੀਂ ਬਾਈਕ ਤੇ ਜਾਂਦੇ ਸੀ, ਅੱਜ ਗੱਡੀ ਤੇ। ਤੇ ਜਦੋਂ ਗੱਡੀ ਦੇ ਉੱਤੇ ਬਹਿ ਕੇ ਘਰ ਦੇ ਆਲੇ ਦੁਆਲੇ ਘੁੰਮਦੇ ਹੋ ਤੇ ਤੁਹਾਡੇ ਯਾਰਾਂ ਦੋਸਤਾਂ ਦਾ ਕੀ ਰਿਐਕਸ਼ਨ ਹੁੰਦਾ ਹੈ ਤੇ ਪਹਿਲਾਂ ਉਹ ਤੁਹਾਡੇ ਬਾਰੇ ਕੀ ਸੋਚਦੇ ਸੀ?
ਹਾਂ, ਸੋਚਦੇ ਤੇ ਜੀ, ਉਹਨਾਂ ਵਾਸਤੇ ਤਾਂ ਇੱਕ ਮਤਲਬ ਸ਼ੌਕ ਹੀ ਹੈ, ਕਿਉਂਕਿ ਉਹਨੂੰ ਪਹਿਲਾਂ ਉਹਨੂੰ ਲੱਗਦਾ ਤਾਂ ਵੀ ਚੱਲ ਵੀਡੀਓ ਬਣਾ ਰਹੇ ਹੈ, ਵੀ ਇਉਂ ਬਣਾਈ ਜਾਂਦੇ, ਵੀ ਇਹਨਾਂ ਨੂੰ ਕਿਹੜਾ ਕੋਈ ਪੈਸਾ ਆ ਰਿਹਾ ਹੋਊਗਾ। ਪਰ ਜਦੋਂ ਅਸੀਂ ਗੱਡੀ ਲੈ ਲਈ, ਉਸ ਤੋਂ ਬਾਅਦ ਹੁਣ ਮੰਨਦੇ ਆ ਵੀ ਹਾਂ ਵੀ ਜੇ ਗੱਡੀ ਲਈ ਹੈ ਤਾਂ ਇਹਦਾ ਮਤਲਬ ਪੈਸਾ ਪੂਸਾ ਆਉਂਦਾ ਹੋਊਗਾ। ਤਾਂ ਉਹ ਮੰਨ ਗਏ ਹੁਣ ਇਸ ਚੀਜ਼ ਨੂੰ ਵੀ ਹਾਂ ਵਧੀਆ ਮੁੰਡੇ ਮਤਲਬ ਕਮਾ ਰਹੇ ਆ ਪੈਸੇ। ਬਾਕੀ ਉਹ ਖੁਸ਼ ਹੈ ਜਾਂ ਨਹੀਂ, ਉਹ ਤਾਂ ਹੁਣ ਉਹਨਾਂ ਦੇ ਦਿਲ 'ਚ ਉਹਨਾਂ ਨੂੰ ਪਤਾ।
ਬਾਕੀ ਸਾਡੀ ਮਿਹਨਤ ਆ, ਹੁਣ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਆਪਣਾ ਕਰ ਰਹੇ ਹਾਂ, ਹਨਾ ਜੀ। ਤਾਂ ਹੁਣ ਕੋਈ ਕੁਝ ਵੀ ਸੋਚੀ ਜਾਵੇ, ਸਾਨੂੰ ਕੋਈ ਚੱਕਰ ਨਹੀਂ ਹੈਗਾ ਜੀ ਕਿਸੇ ਤੋਂ।
ਫੇਵਰੇਟ ਹੀਰੋਇਨ ਕਿਹੜੀ ਹੈ ਤੇ ਹੀਰੋ ਕਿਹੜਾ ਇੰਡਸਟਰੀ ਦੇ ਵਿੱਚ ਤੁਹਾਡਾ?
ਜਿਹੜਾ ਐਕਟਿੰਗ ਵਧੀਆ ਕਰਦਾ ਉਹੀ ਫੇਵਰੇਟ ਹੈ ਜੀ।
ਨਾਮ ਲਾਉਣਾ ਹੈ।
ਕੋਈ ਪਰ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਸਾਰੇ ਆਪਣੀ ਆਪਣੀ ਜਗ੍ਹਾ ਸਹੀ ਆ, ਸਾਰੇ ਮਿਹਨਤ ਕਰਦੇ ਆ ਜੀ, ਹਨਾ। ਜਿਵੇਂ ਅਸੀਂ ਮਿਹਨਤ ਕਰ ਰਹੇ ਹਾਂ, ਉਵੇਂ ਹੀ ਹੋਰ ਵੀ ਮਿਹਨਤ ਕਰ ਰਹੇ ਆ।
ਇਹ ਸਾਰਿਆਂ ਨੂੰ ਸੇਮ ਸਵਾਲ ਹੈ ਮੈਂ ਪੁੱਛਣਾ।
ਹਾਂਜੀ, ਮੇਰਾ ਤਾਂ ਮੈਂ ਪੁਆਇੰਟ ਆਫ View ਰੱਖਤਾ ਆਪਣਾ ਕਿ ਹਾਂ, ਸਾਰੇ ਹੀ ਜਿਹੜੇ ਐਕਟਿੰਗ ਵਧੀਆ ਕਰ ਰਹੇ ਆ ਉਹ ਵਧੀਆ ਜੀ ਮੇਰੇ ਲਈ, ਹਾਂਜੀ।
ਨਾਮ ਨਹੀਂ ਲਿਆ ਤੁਸੀਂ ਹੈ ਤੁਸੀਂ।
ਸਾਡੇ ਲਈ ਨਾ ਜੀ ਕੰਟੈਂਟ ਮੈਟਰ ਕਰਦਾ ਜੀ। ਕੋਈ ਵੀ ਚਾਹੇ ਨਵਾਂ ਐਕਟਰ ਹੋਵੇ ਜਾਂ ਪੁਰਾਣਾ ਹੋਵੇ ਜਾਂ ਕੋਈ ਗਾਣਾ ਵੀ ਹੋਵੇ, ਹੈ ਨਾ। ਜੇ ਨਵਾਂ ਕੋਈ ਸਿੰਗਰ ਵੀ ਹੈ, ਨਵਾਂ ਹੀ ਉੱਠਿਆ, ਪਰ ਗਾਣਾ ਘੈਂਟ, ਡਿਫਰੈਂਟ ਕੰਪੋਜੀਸ਼ਨ ਹੈ, ਕੋਈ ਅਲੱਗ ਚੀਜ਼ ਹੋਊਗੀ ਤਾਂ ਉਹ ਪਸੰਦ ਕਰਾਂਗੇ। ਔਰ ਚੱਲਦੀ ਵੀ ਹੈ। ਹੁਣ ਅੱਜ ਕੱਲ੍ਹ ਐ ਨਹੀਂ ਹੈ ਵੀ ਕੋਈ ਪੁਰਾਣਾ ਐਕਟਰ ਆ ਵੀ ਉਹ ਹਿੱਟ ਹੈ, ਚੱਲਦਾ ਆ ਰਿਹਾ ਤਾਂ ਉਹ ਚੱਲੀ ਹੋ ਜਾਊਗਾ। ਜੇ ਕੋਈ ਨਵੀਂ ਚੀਜ਼ ਆਊਗੀ ਤਾਂ ਉਹੀ ਹਿੱਟ ਹੋਊਗੀ, ਚਾਹੇ ਨਵਾਂ ਆਰਟਿਸਟ ਹੈ ਚਾਹੇ ਪੁਰਾਣਾ।
ਹੀਰਾ ਜੀ, ਤੁਸੀਂ ਤੁਹਾਡਾ ਕਿਹੜਾ ਫੇਵਰੇਟ ਐਕਟਰ ਹੈ ਤੇ ਐਕਟਰਸ?
ਫੇਵਰੇਟ ਐਕਟਰ ਦਾ ਪਤਾ ਨਹੀਂ, ਸਿੰਗਰ ਬੀ ਪਰਾਕ ਹੈ, ਤੇ ਐਕਟਰ ਜਿਹੜਾ ਵੀ ਵਧੀਆ ਐਕਟਿੰਗ ਕਰ ਰਿਹਾ ਜੀ, ਉਹੀ ਘੈਂਟ ਆ ਬਸ।
ਹੀਰੋਇਨ?
ਹੀਰੋਇਨ ਇੰਨਾ ਮੈਂ ਧਿਆਨ ਨਹੀਂ ਮਾਰਿਆ ਨਹੀਂ, ਪਰ ਉਹ ਘੈਂਟ ਆ, ਮਤਲਬ ਜਿਹੜੀ ਐਕਟਿੰਗ ਵਧੀਆ ਕਰਦੀ ਉਹੀ ਹੀਰੋਇਨ ਘੈਂਟ ਆ।
ਤੁਹਾਡੀ?
ਸਾਰੇ ਹੀ ਵਧੀਆ ਜੀ ਆਪਣੀ ਜਗ੍ਹਾ ਤੇ। ਹਰ ਇੱਕ ਨੂੰ ਆਪਣਾ ਜਦੋਂ ਵੀ ਨਵਾਂ ਮੌਕਾ ਮਿਲਦਾ, ਨਵੀਂ ਜਗ੍ਹਾ 'ਤੇ ਸਟੈਂਡ ਕਰਨੇ ਨੂੰ, ਉੱਥੇ ਸਾਰੇ ਹੀ ਵਧੀਆ ਕਰਦੇ ਜੀ। ਹਰ ਮਤਲਬ ਉਹ ਮੂਵੀ ਦੀ ਸਟੋਰੀ 'ਤੇ ਡਿਪੈਂਡ ਕਰਦਾ ਕਿ ਕਿਵੇਂ ਦੀ ਐਕਟਿੰਗ ਕਰਨੀ ਹੈ, ਕਿਵੇਂ ਦੀ ਨਹੀਂ। ਜਿਵੇਂ ਕਿ ਹੁਣ ਪ੍ਰਾਹੁਣਾ 2 'ਚ ਜੀ ਹਰਿਆਣਵੀ ਐਕਟਿੰਗ ਕੀਤੀ ਵੀਰ ਨੇ, ਉਹ ਵੀ ਕਾਫੀ ਵਧੀਆ ਸੀ।
ਇਹ ਕਹਿੰਦੇ ਪਿੱਛੋਂ ਸੁੱਖੀ ਜੀ ਕਹਿੰਦੇ ਇਹਨਾਂ ਸੰਜੇ ਦੱਤ ਇਹਨਾਂ ਦਾ ਫੇਵਰੇਟ ਹੈ।
ਨਹੀਂ, ਸੰਜੇ ਦੱਤ ਨਹੀਂ, ਮਤਲਬ ਸੰਜੇ ਦੇਖਦੇ ਆਪਾਂ ਸਾਰਿਆਂ ਨੂੰ ਹੀ ਹੈ।
ਐਸਾ ਕੋਈ ਸਵਾਲ ਹੋਵੇ ਜਿਹੜਾ ਮੈਂ ਤੁਹਾਨੂੰ ਨਾ ਪੁੱਛਿਆ ਹੋਵੇ ਤੇ ਤੁਸੀਂ ਚਾਹੁੰਦੇ ਹੋ ਕਿ ਉਹ ਜਿਹੜਾ ਮੈਂ ਉਹਦਾ ਆਨਸਰ ਆ ਉਹ ਦੇਣਾ ਚਾਹੁੰਦਾ ਹੈ, ਜਾਂ ਉਹ ਮੈਨੂੰ ਪੁੱਛਣਾ ਬਣਦਾ ਸੀ ਜਾਂ ਪੁੱਛਿਆ ਨਹੀਂ ਗਿਆ?
ਨਹੀਂ, ਤੁਸੀਂ ਤਾਂ ਸਾਰਾ ਕੁਝ ਹੀ ਪੁੱਛ ਲਿਆ, ਇੰਨਾ ਮੈਨੂੰ ਲੱਗਦਾ ਨਹੀਂ ਵੀ ਕਿਸੇ ਰਿਪੋਰਟਰ ਨੇ ਸਾਡੇ ਤੇ ਇੰਨਾ ਮਸਾਲਾ ਜਿਹਾ ਲੈ ਕੇ ਗਏ ਹੋਵੋਗੇ। ਪਰ ਇੱਕ ਗੱਲ ਬਸ ਇਹੀ ਕਹਿਣਾ ਚਾਹੁੰਦੇ ਕਿ ਪ੍ਰਾਹੁਣਾ 2 ਮੂਵੀ ਬਹੁਤ ਸੋਹਣੀ ਹੈ, ਸਾਰੇ ਜ਼ਰੂਰ ਦੇਖਣ ਆਇਓ। ਐਕਟਿੰਗ ਬਹੁਤ ਸੋਹਣੀ ਹੈ, ਕੁਝ ਅਲੱਗ ਕਨਸੈਪਟ ਹੈ, ਹਿੰਦੀ ਪੰਜਾਬੀ ਮਿਕਸ ਕਰਕੇ ਬਣਾਇਆ ਗਿਆ ਹੈ ਤੇ ਹਰਿਆਣਵੀ ਉਹਦੇ ਵਿੱਚ ਕੁਝ ਅਲੱਗ ਜੋ ਕਿ ਗਾਣਾ ਪਾਇਆ ਗਿਆ ਉਹ ਅਲੱਗ ਹੈ ਕੁਝ। ਓਵਰਆਲ ਬਹੁਤ ਸੋਹਣੀ ਮੂਵੀ ਹੈ, ਜ਼ਰੂਰ ਦੇਖਣੀ ਚਾਹੀਦੀ ਹੈ।
ਤੁਸੀਂ ਕੋਈ ਐਸਾ ਨਾ ਸਵਾਲ ਮੈਂ ਤੁਹਾਨੂੰ ਪੁੱਛਿਆ ਹੈ ਤੇ ਤੁਸੀਂ ਚਾਹੁੰਦੇ ਹੋ, ਜਾਂ ਫਿਰ ਤੁਸੀਂ ਵੀ ਪ੍ਰਾਹੁਣਾ 2 ਦੀ ਗੱਲ ਕਰਨੀ ਹੈ?
ਹਾਂ, ਸੇਮ ਆਪਾਂ ਕਹਿ ਸਕਦੇ ਹਾਂ ਜੀ, ਬਹੁਤ ਵਧੀਆ ਫਿਲਮ ਹੈ ਜੀ ਪ੍ਰਾਹੁਣਾ 2, ਦੇਖ ਕੇ ਆਓ ਜੀ।
ਹੁਣ ਅਸੀਂ ਕਹਾਂਗੇ ਵੀ thank you, ਅਸੀਂ ਕਹਾ ਹੁਣ thank you, ਹੁਣ ਚੱਲਦੇ ਆ ਜੀ।
ਇਹੋ ਕਹਿਣਾ ਚਾਹੋਗੇ? Thank you.
ਹਾਂਜੀ।
Thank you ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਬੜਾ ਆਨੰਦ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।